ਉਹਨਾਂ ਦੀ ਅੱਜ ਰਿਪੇਅਰ ਦੇ ਜਿਹੜੇ ਆ ਕੰਮ ਦੇ ਸ਼ੁਰੂਆਤ ਕਰਾ ਕੇ, ਨੀਂਹ ਪੱਥਰ ਰੱਖ ਕੇ ਉਹਨਾਂ ਦੀ ਸ਼ੁਰੂਆਤ ਕਰਵਾਈ ਜਾ ਰਹੀ ਆ। ਸਭ ਤੋਂ ਪਹਿਲੀ ਤੇ ਜਿਹੜੀ ਅੱਜ ਅਸੀਂ ਹੁਣ ਇੱਥੋਂ ਸ਼ੁਰੂਆਤ ਕਰਵਾਈ ਆ, ਜਿਹੜੀ ਇੱਥੋਂ ਕਾਦੀਆਂ ਸ਼ਹਿਰ ਤੋਂ ਜਿਹੜੀ ਆ ਸਿਵਲ ਹਸਪਤਾਲ ਤੱਕ ਦੀ ਰੋਡ ਆ, ਜਿਹਦੀ ਬਹੁਤ ਖਸਤਾ ਹਾਲਤ ਹੈ ਔਰ ਬੜੇ ਲੰਬੇ ਸਮੇਂ ਤੋਂ ਮੰਗ ਸੀਗੀ, ਇਹਦਾ ਨੀਂਹ ਪੱਥਰ ਰੱਖਿਆ ਗਿਆ। ਫਿਰ ਜਿਹੜੀਆਂ ਬਾਕੀ ਸੜਕਾਂ ਨੇ, ਉਹ ਮੈਂ ਸਾਰੀਆਂ ਤੁਹਾਨੂੰ ਵੇਰਵੇ ਸਮੇਤ ਦੱਸ ਰਿਹਾ ਕਿ ਕਾਦੀਆਂ ਤੋਂ ਜਿਹੜੀ ਬੁੱਟਰ ਕਲਾਂ ਰੋਡ ਆ, ਤਕਰੀਬਨ 4.86 ਕਿਲੋਮੀਟਰ ਹੈ, 94 ਲੱਖ ਦੀ ਲਾਗਤ ਨਾਲ ਅੱਜ ਇਹਦਾ ਰੱਖਿਆ ਗਿਆ। ਫਿਰ ਕਾਦੀਆਂ ਬਸਰਾਵਾਂ ਰੋਡ ਤੋਂ ਜਿਹੜੀ ਬੋੜੀ ਸਾਹਿਬ ਗੁਰਦੁਆਰਾ ਸਾਹਿਬ ਦੀ ਰੋਡ ਹੈ, ਤਕਰੀਬਨ 3 ਕਿਲੋਮੀਟਰ, 45 ਲੱਖ ਰੁਪਇਆ ਉਹਦੀ ਰਿਪੇਅਰ ਤੇ ਖਰਚ ਆਉਣਾ ਜੀ। ਫਿਰ ਕੋਟ ਟੋਡਰਮਲ ਦੀ ਜਿਹੜੀ ਫਿਰਨੀ ਆ ਪਿੰਡ ਦੀ, ਤਕਰੀਬਨ 1 ਕਿਲੋਮੀਟਰ, ਉਹਦੇ ਤੇ 18 ਲੱਖ ਰੁਪਇਆ ਲਗਭਗ ਖਰਚਾ ਆਉਣਾ ਜੀ। ਫਿਰ ਇਹ ਵੱਡੀ ਸੜਕ ਹੈ ਨਿਮਾਣਾ, ਪਿੰਡ ਨਿਮਾਣੇ ਤੋਂ ਭਿੱਟੇ ਵੱਡ, ਇਹ ਵੀ 1 ਕਿਲੋਮੀਟਰ ਲੈਂਥ ਹੈ ਔਰ ਤਕਰੀਬਨ ਆਪਣਾ 15 ਲੱਖ ਰੁਪਇਆ ਜਿਹੜਾ ਵਾ ਇਹਦੇ ਤੇ ਖਰਚਾ ਆਉਣਾ ਵਾ। ਸੋ ਅੱਜ ਜਿਹੜੀਆਂ ਨੇ ਇਹ ਪੰਜ ਸੜਕਾਂ ਦੇ ਜਿਹੜੇ ਆ ਸਪੈਸ਼ਲ ਰਿਪੇਅਰ ਦੇ ਕੰਮ ਸ਼ੁਰੂ ਹੋਣੇ ਨੇ ਔਰ ਇਹ ਇਕੱਲੀ ਰਿਪੇਅਰ ਨਹੀਂ, ਨਾਲ 5 ਸਾਲ ਦਾ, 6 ਸਾਲ ਦਾ ਮੇਨਟੇਨੈਂਸ ਦਾ ਵੀ ਕੰਟਰੈਕਟ ਜਿਹੜਾ ਉਹ ਸਰਕਾਰ ਨੇ ਕੀਤਾ। 20% ਪੇਮੈਂਟ ਜਿਹੜੀ ਆ ਉਹ ਠੇਕੇਦਾਰ ਦੀ ਰਿਜ਼ਰਵ ਰੱਖੀ ਜਾਏਗੀ, ਤਾਂ ਕਿ ਜੇ ਕੋਈ ਰੋਡ ਇਹਨਾਂ 6 ਸਾਲਾਂ ਦੇ ਵਿੱਚ ਟੁੱਟਦੀ ਆ, ਡੈਮੇਜ ਹੁੰਦੀ ਆ, ਤੇ ਉਹਦੀ ਰਿਪੇਅਰ ਕਰਕੇ ਦੇਣੀ ਜਿਹੜੀ ਆ ਉਹ ਠੇਕੇਦਾਰ ਦੀ ਲਾਇਬਿਲਟੀ ਹੋਏਗੀ। ਸੋ ਬੜੇ ਵਧੀਆ ਢੰਗ ਨਾਲ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਤਕਰੀਬਨ 100 ਕਰੋੜ ਤੋਂ ਵੱਧ ਦੇ ਜਿਹੜੇ ਆ ਰਿਪੇਅਰ ਦੇ ਕੰਮ ਆਏ ਨੇ, ਕਿਉਂਕਿ ਪਿਛਲੇ 12 ਸਾਲ ਤੋਂ ਸਾਡੇ ਕਾਦੀਆਂ ਹਲਕੇ ਦੀ ਇੱਕ ਵੀ ਸੜਕ ਰਿਪੇਅਰ ਨਹੀਂ ਸੀ ਹੋਈ, ਬਹੁਤ ਖਸਤਾ ਹਾਲਤ 'ਚ ਸਨ। ਸੋ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਬੇਨਤੀ ਕੀਤੀ, ਈਟੀਓ ਸਾਹਿਬ ਨੂੰ ਬੇਨਤੀ ਕੀਤੀਆਂ ਔਰ ਮੰਡੀ ਬੋਰਡ ਦੇ ਸਾਡੇ ਬਰਸਟ ਸਾਹਿਬ ਨੂੰ ਬੇਨਤੀਆਂ ਕੀਤੀਆਂ। ਸੋ ਮੈਨੂੰ ਖੁਸ਼ੀ ਆ ਕਿ ਸਾਡੇ ਹਲਕੇ ਦੀਆਂ ਲਗਭਗ ਸਾਰੀਆਂ ਸੜਕਾਂ ਦੀ ਰਿਪੇਅਰ ਜਿਹੜੀ ਉਹ ਮਨਜ਼ੂਰ ਹੋ ਗਈ ਆ ਔਰ ਲਗਭਗ ਸਾਰੀਆਂ ਸੜਕਾਂ ਦੇ ਇੱਕ ਇੱਕ ਕਰਕੇ ਰਿਪੇਅਰ ਦੇ ਕੰਮ ਜਿਹੜੇ ਸ਼ੁਰੂ ਹੋ ਰਹੇ ਨੇ ਔਰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਹੋਏਗੀ ਜਿਹੜੀ ਟੁੱਟੀ ਹੋਊਗੀ, ਜਿਹਦੀ ਮੁਰੰਮਤ ਨਹੀਂ ਹੋਈ ਹੋਏਗੀ। ਔਰ ਇਹਦੇ ਤੋਂ ਇਲਾਵਾ ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਜਿਸ ਤਰ੍ਹਾਂ ਕਾਦੀਆਂ ਤੋਂ ਧਾਰੀਵਾਲ ਰੋਡ ਆ, ਉਹਨੂੰ 18 ਫੁੱਟ ਕੀਤਾ ਜਾ ਰਿਹਾ। ਹੋਰ ਵੀ ਬੇਟ ਇਲਾਕੇ ਦੀਆਂ ਜਿਹੜੀਆਂ ਦਰਿਆ ਦੇ ਪੁਲ ਨਾਲ ਜੋੜਦੀਆਂ ਸੜਕਾਂ ਨੇ ਚਾਰ ਪੰਜ, ਉਹਨਾਂ ਨੂੰ ਵੀ 11 ਫੁੱਟ ਤੋਂ ਜਿਹੜਾ 18 ਫੁੱਟ ਕੀਤਾ ਜਾ ਰਿਹਾ। ਫਿਰ ਇੱਥੋਂ ਨੈਣੇ ਕੋਟ ਤੋਂ ਜਿਹੜੀ ਲਾਧੂਪੁਰ ਕਾਲਜ ਤੱਕ ਦੀ ਸੜਕ ਹੈ, ਉਹ ਵੀ 18 ਫੁੱਟ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਕਾਹਨੂੰਵਾਨ ਤੋਂ ਜਿਹੜੀ ਆ ਆਪਣਾ ਘੱਲੂਘਾਰਾ ਸਾਹਿਬ ਨੂੰ ਰੋਡ ਜਾਂਦੀ, ਉਹ ਵੀ 18 ਫੁੱਟ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਬੜੇ ਵਧੀਆ ਢੰਗ ਨਾਲ ਸੜਕਾਂ ਦੇ ਕੰਮ ਵਿਧਾਨ ਸਭਾ ਹਲਕਾ ਕਾਦੀਆਂ 'ਚ ਚੱਲ ਰਹੇ ਨੇ। ਇਸੇ ਤਰ੍ਹਾਂ ਬਿਜਲੀ ਦੇ ਵੀ ਕੰਮਾਂ ਦਾ ਪਿਛਲੇ ਦਿਨੀਂ ਮੈਂ ਉਦਘਾਟਨ ਕੀਤਾ ਸੀ। ਕਾਦੀਆਂ ਸਬ ਡਿਵੀਜ਼ਨ 'ਚ ਹੀ ਜਿਹੜਾ ਵਾ 8 ਕਰੋੜ ਰੁਪਇਆ ਮਨਜ਼ੂਰ ਹੋਇਆ। 10 ਟਰਾਂਸਫਾਰਮਰ ਕੱਲੇ ਕਾਦੀਆਂ ਸ਼ਹਿਰ 'ਚ ਨਵੇਂ ਲੱਗ ਰਹੇ ਆ। ਜਿੱਥੇ ਜਿੱਥੇ ਲਾਈਨਾਂ ਪੁਰਾਣੀਆਂ ਨੇ, ਉੱਥੇ ਨਵੀਆਂ ਲਾਈਨਾਂ ਪਾਈਆਂ ਜਾ ਰਹੀਆਂ ਨੇ, ਨਵੀਆਂ ਤਾਰਾਂ ਪਾਈਆਂ ਜਾ ਰਹੀਆਂ ਨੇ, ਤਾਂ ਕਿ ਬਿਜਲੀ ਦਾ ਜਿਹੜਾ ਪ੍ਰਬੰਧ ਆ ਉਹ ਪੁਖਤਾ ਹੋਵੇ। ਔਰ ਇਹਦੇ ਨਾਲ ਨਾਲ ਸਟੇਡੀਅਮ ਜਿਹੜੇ ਆ, 25 ਸਟੇਡੀਅਮ ਸਾਡੇ ਕਾਦੀਆਂ ਹਲਕੇ 'ਚ ਮਨਜ਼ੂਰ ਹੋਏ ਆ, ਜਿਨ੍ਹਾਂ ਦਾ ਉਦਘਾਟਨ ਮਾਨ ਸਾਹਿਬ ਨੇ ਇਕੱਠਿਆਂ ਹੀ ਕਰ ਦਿੱਤਾ ਸੀ 2000 ਸਟੇਡੀਅਮ ਦਾ। ਉਹਦੇ ਵਿੱਚ 25 ਸਟੇਡੀਅਮ ਸਾਡੇ ਕਾਦੀਆਂ ਹਲਕੇ ਦੇ ਮਨਜ਼ੂਰ ਨੇ, ਉਹਨਾਂ ਦੇ ਟੈਂਡਰ ਲੱਗ ਚੁੱਕੇ ਆ ਔਰ ਨੇੜੇ ਭਵਿੱਖ ਦੇ ਵਿੱਚ ਇਹਨਾਂ ਦਾ ਕੰਮ ਜਿਹੜਾ ਵਾ ਸਟੇਡੀਅਮ ਦਾ, ਉਹ ਵਧੀਆ ਢੰਗ ਨਾਲ ਸ਼ੁਰੂ ਹੋਊਗਾ। ਸੋ ਕਾਦੀਆਂ ਹਲਕੇ ਦੇ ਵਿੱਚ ਵਿਕਾਸ ਦੀ ਲਹਿਰ ਜਿਹੜੀ ਆ ਉਹ ਚੱਲ ਰਹੀ ਆ ਔਰ ਬੜੇ ਵਧੀਆ ਢੰਗ ਨਾਲ ਸਾਰੇ ਹੀ ਸ਼ਹਿਰ ਦੇ ਕੰਮ ਮਨਜ਼ੂਰ ਹੋਣਗੇ। ਇੱਕ ਮੈਂ ਕਾਦੀਆਂ ਵਾਸੀਆਂ ਨੂੰ ਖੁਸ਼ਖਬਰੀ ਵੀ ਦੇਣਾ ਚਾਹੁੰਦਾ ਕਿ ਜਿਹੜਾ ਦੋ ਪ੍ਰੋਜੈਕਟ ਜਿਹੜੇ ਆ, ਖਾਸ ਕਰਕੇ ਜਿਹੜਾ ਪਾਣੀ ਦੀ ਟੈਂਕੀ ਦਾ ਪ੍ਰੋਜੈਕਟ ਆ, ਤਕਰੀਬਨ 9-10 ਕਰੋੜ ਦਾ ਪ੍ਰੋਜੈਕਟ ਆ, ਉਹ ਮਨਜ਼ੂਰ ਹੋ ਚੁੱਕਾ, ਉਹਦੇ ਟੈਂਡਰ ਅਲਾਟ ਹੋ ਗਏ ਨੇ। ਛੇਤੀ ਹੀ ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਆਪ ਆਪਣੇ ਕਰ ਕਮਲਾਂ ਦੇ ਨਾਲ ਉਹਦਾ ਉਦਘਾਟਨ ਕਰਕੇ ਜਾਓ। ਔਰ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਦਾ ਪ੍ਰੋਜੈਕਟ ਲੱਗਣਾ, ਉਹ ਵੀ ਜ਼ਮੀਨ ਜਿਹੜੀ ਆ ਉਹਦੀ ਰਜਿਸਟਰੀ ਹੋ ਚੁੱਕੀ ਆ, ਪੋਜੈਸ਼ਨ ਮਿਲ ਚੁੱਕਿਆ, ਉਹਦਾ ਵੀ ਜਿਹੜਾ ਵਾ ਟੈਕਨੀਕਲ ਬਿਡ ਜਿਹੜੀ ਆ ਉਹ ਸਰਕਾਰ ਨੇ ਲਾ ਦਿੱਤੀ ਆ। ਉਹਦਾ ਵੀ ਟੈਂਡਰ ਲਾ ਕੇ ਤੇ ਤਕਰੀਬਨ 30-35 ਕਰੋੜ ਦਾ ਵਾਟਰ ਟਰੀਟਮੈਂਟ ਪਲਾਂਟ ਦਾ ਉਹ ਅਲੱਗ ਪ੍ਰੋਜੈਕਟ ਆ, ਉਹ ਵੀ ਜਿਹੜਾ ਨੇੜੇ ਭਵਿੱਖ 'ਚ ਸ਼ੁਰੂ ਹੋ ਜਾਏਗਾ। ਫਿਰ ਇਹ ਤੋਂ ਬਾਅਦ ਜਿਹੜਾ ਅਗਲਾ ਮੇਰੀ ਪਲੈਨਿੰਗ ਆ ਕਿ ਸੀਵਰੇਜ ਜਿਹੜਾ ਕਾਦੀਆਂ ਦਾ ਜਿਹੜਾ ਰਹਿ ਗਿਆ, ਉਹ ਸੀਵਰੇਜ ਦਾ ਵੀ ਜਿਹੜਾ ਕੰਮ ਆ ਪ੍ਰੋਜੈਕਟ ਦਾ, ਉਹ ਵੀ ਨਾਲ ਕਰਾਇਆ ਜਾਏਗਾ, ਤਾਂ ਕਿ ਕਾਦੀਆਂ ਨੂੰ ਜਿਹੜਾ ਵਾ ਇੱਕ ਵਧੀਆ, ਕਿਉਂਕਿ ਕਾਦੀਆਂ ਸ਼ਹਿਰ ਜਿਹੜਾ ਜਮਾਤ ਅਹਿਮਦੀਆ ਦਾ ਇੰਟਰਨੈਸ਼ਨਲ ਹੈੱਡਕੁਆਟਰ ਆ, ਅਸੀਂ ਚਾਹੁੰਦੇ ਕਿ ਇਸ ਸ਼ਹਿਰ ਨੂੰ ਵਧੀਆ ਢੰਗ ਨਾਲ ਵਿਕਸਿਤ ਜਿਹੜਾ ਵਾ ਉਹ ਕੀਤਾ ਜਾਵੇ ਔਰ ਵਧੀਆ ਵਿਰਾਸਤੀ ਦਿੱਖ ਵਾਲਾ ਸ਼ਹਿਰ ਬਣਾਇਆ ਜਾਵੇ, ਤਾਂ ਕਿ ਦੇਸ਼ ਵਿਦੇਸ਼ ਤੋਂ ਜਦੋਂ